ਸ਼ੇਅਰ ਕਰਨਾ ਤਾਂ ਪਰਮੇਸ਼ਵਰ ਦਾ ਕਲਾਮ ਸ਼ੇਅਰ ਕਰੋ। ਕਲਾਮ ਸ਼ੇਅਰ ਕਰਨ ਲੱਗਿਆਂ ਹੱਥਾਂ ਨੂੰ ਪਤਾ ਨਹੀਂ ਕੀ ਸਟਿਫਨੈਸ ਆ ਜਾਂਦੀ ਹੈ ਕਿ ਇਹਨਾਂ ਦੀ ਉਂਗਲਾਂ ਸ਼ੇਅਰ ਵਾਲੇ ਸੁੱਚ ਤੇ ਜਾਂਦੀਆਂ ਹੀ ਨਹੀਂ, ਸ਼ੇਅਰ ਵਾਲਾ ਬਟਨ ਇਹਨਾਂ ਨੂੰ ਨੱਪਦਾ ਹੀ ਨਹੀਂ। ਕੋਈ ਚੰਗੀ ਗੱਲ ਅੱਜ ਤੱਕ ਜਨਤਾ ਜਿਹੜੀ ਆ ਨਾ, ਉਹ ਸ਼ੇਅਰ ਕਰਨ ਦੇ ਲਈ ਕਾਹਲੀ ਨਹੀਂ ਹੁੰਦੀ। ਤੁਸੀਂ ਦੇਖੋ ਕਿ ਜਿੰਨੇ ਵਿਊਜ਼ ਲੜਾਈਆਂ ਝਗੜਿਆਂ ਦੀਆਂ ਵੀਡੀਓਜ਼ ਦੇ, ਓਨੇ ਵਿਊਜ਼ ਕਦੀ ਵੀ ਅਕਲ ਵਾਲੀ, ਗਿਆਨ ਵਾਲੀ, ਸਮਝ ਵਾਲੀ ਵੀਡੀਓ ਦੇ ਕਦੀ ਵੀ ਓਨੇ ਵਿਊਜ਼ ਨਹੀਂ ਹੋਣਗੇ ਜਿੰਨੇ ਫਸਾਦ ਵਾਲੀਆਂ ਦੇ, ਔਰ ਨਾ ਹੀ ਓਨੇ ਸ਼ੇਅਰਸ ਹੋਣਗੇ, ਨਾ ਹੀ ਓਨੇ ਕਮੈਂਟਸ ਹੋਣਗੇ। ਤੁਸੀਂ ਅੱਜ ਪ੍ਰੋਮਿਸ ਕਰੋ, ਮੇਰੇ ਨਾਲ ਨਹੀਂ, ਤੁਸੀਂ ਆਪਣੇ ਮਨ ਨਾਲ, ਆਪਣੇ ਪਰਮੇਸ਼ਵਰ ਦੇ ਨਾਲ ਪ੍ਰੋਮਿਸ ਕਰੋ ਕਿ ਅਸੀਂ ਇਹਨਾਂ ਚੀਜ਼ਾਂ ਨੂੰ, ਇਹਨਾਂ ਇਹਨਾਂ ਜਿਹੜੇ ਇਹ ਰਿਊਮਰਸ ਆ, ਅਸੀਂ ਇਹਨਾਂ ਨੂੰ ਬਿਲਕੁਲ ਹੱਲਾਸ਼ੇਰੀ ਨਹੀਂ ਦੇਵਾਂਗੇ। ਇਹ ਅਫਵਾਹਾਂ ਜਿਹੜੀਆਂ ਆ, ਅਸੀਂ ਇਹਨਾਂ ਨੂੰ ਨਹੀਂ ਫੈਲਾਵਾਂਗੇ।
ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦੀ ਹਾਂ ਕਿ ਬਾਈਬਲ ਵਿੱਚ ਲਿਖਿਆ, ਭਲੇ ਖਜ਼ਾਨੇ ਵਿੱਚੋਂ ਭਲੀਆਂ ਗੱਲਾਂ ਕੀਤੀਆਂ ਜਾਂਦੀਆਂ ਹਨ ਅਤੇ ਜੋ ਤੁਸੀਂ ਬੀਜੋਗੇ ਉਹੀ ਤੁਸੀਂ ਵੱਢੋਗੇ। ਤੁਸੀਂ ਤੈਅ ਕਰ ਲਓ ਕਿ ਤੁਸੀਂ ਕੀ ਬੀਜਣਾ ਅਤੇ ਕੀ ਵੱਢਣਾ ਵਾ ਅਤੇ ਤੁਸੀਂ ਆਪਣੇ ਪਰਿਵਾਰ ਲਈ ਕੀ ਬੀਜ ਰਹੇ ਆ। ਤੁਸੀਂ ਉਹ ਚੀਜ਼ ਸ਼ੇਅਰ ਕਰੋ ਜੋ ਪਰਮੇਸ਼ਰ ਨੂੰ ਭਾਵੇ ਵਚਨ। ਮੈਂ ਇਹ ਵੀ ਨਹੀਂ ਕਹਿੰਦੀ ਤੁਸੀਂ ਕੁਛ ਹੋਰ ਮੇਰੀ ਰੀਲ ਦੇ ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਤਾਂ ਤੁਸੀਂ ਨਾ ਸ਼ੇਅਰ ਕਰੋ, ਨਾ ਕਮੈਂਟ ਕਰੋ, ਮੈਨੂੰ ਕੁਛ ਨਹੀਂ ਹੈਗਾ। ਲੇਕਿਨ ਤੁਸੀਂ ਵਚਨ ਪਰਮੇਸ਼ਵਰ ਦਾ ਫੜ ਲਓਗੇ ਤਾਂ ਤੁਸੀਂ ਜ਼ਰੂਰ ਕਾਮਯਾਬ ਹੋ ਜਾਓਗੇ, ਕਿਉਂਕਿ ਇੱਕ ਵਚਨ ਤੁਹਾਡੇ ਦੇ ਨਾਲ ਸ਼ੇਅਰ ਕਰਨ ਦੇ ਨਾਲ ਕਿਸੇ ਦੀ ਜ਼ਿੰਦਗੀ ਬਦਲ ਸਕਦੀ ਆ, ਉਹ ਨਰਕ ਦੀ ਅੱਗ ਤੋਂ ਬਚਾਇਆ ਜਾ ਸਕਦਾ। ਮੇਰੇ ਵੱਲੋਂ ਸਭ ਕੁਝ ਜੈ ਮਸੀਹ ਕੀ। ਪ੍ਰਭੂ ਤੁਹਾਨੂੰ।